ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਨੂੰ ਪਤਾ ਹੈ ਕਿ ਠੰਡ ਬਹੁਤ ਹੈ ਤੇ ਆਪਾਂ ਮੋਟਰ ਚਲਾ ਕੇ ਗਰਮ ਪਾਣੀ ਕੱਢਿਆ ਜੀ ਇਹ ਮੱਝਾਂ ਵਾਸਤੇ, ਕਿਉਂਕਿ ਜਿਹੜੀ ਮੱਝਾਂ ਦੀ ਮਿਹਨਤ ਹੁੰਦੀ ਹੈ, ਬਹੁਤ ਮਿਹਨਤ ਹੁੰਦੀ ਹੈ। ਤੇ ਤੁਹਾਨੂੰ ਦਿਖਾਵਾਂਗੇ ਆਪਣਾ ਕਮਰਾ ਜਿਹੜਾ ਇਹਦੇ ਵਿੱਚ ਮੱਝਾਂ ਖੜੀਆਂ ਨੇ ਆਪਣੀਆਂ। ਦੇਖੋ, ਕਿਉਂਕਿ ਮਿਹਨਤ ਬਹੁਤ ਆਉਂਦੀ ਹੈ ਡੰਗਰਾਂ ਦੇ ਉੱਤੇ। ਪਹਿਲਾਂ ਸਵੇਰੇ ਉੱਠ ਕੇ ਸਾਰਾ ਗੋਹਾ ਪਿੱਛੇ ਹਟਾਉਣਾ ਪੈਂਦਾ ਜੀ। ਗੋਹਾ ਪਿੱਛੇ ਹਟਾ ਕੇ ਕੱਖ ਪਾਉਣੇ ਪੈਂਦੇ ਨੇ। ਕੱਖ ਪਾਉਣ ਤੋਂ ਬਾਅਦ ਫਿਰ ਇਹਨਾਂ ਦੇ ਦੁੱਧ ਚੋਣਾ ਪੈਂਦਾ ਜੀ। ਕਿਉਂਕਿ ਠੰਡ ਬਹੁਤ ਹੈ, ਇਸ ਕਰਕੇ ਅੰਦਰ ਵਧੀਆ ਗਰਮਾਇਸ਼ ਦੇ ਵਿੱਚ ਪਸ਼ੂ ਖੜੇ ਨੇ ਜੀ ਆਪਣੇ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਨੂੰ ਜਿਹੜੇ ਆਪਾਂ ਕੱਖ ਪਾਉਂਦੇ ਆ ਜੀ, ਤਕਰੀਬਨ ਇੱਕ ਟਾਈਮ ਦੀ ਪੰਜ ਕਿਲੋ ਤੂੜੀ ਤੇ ਡੇਢ ਟੋਕਰਾ ਹਰੇ ਦਾ ਇੱਕ ਮੱਝ ਨੂੰ ਪਾਉਂਦੇ ਆ ਜੀ। ਉਹ ਵਿੱਚ ਤੂੜੀ ਰਲਾ ਕੇ ਪਹਿਲਾਂ ਇਹਨਾਂ ਨੂੰ ਆਪਾਂ ਮੋਟਰ ਚਲਾ ਕੇ ਗਰਮ ਪਾਣੀ ਪਿਲਾਉਂਦੇ ਹਾਂ ਜੀ, ਕਿਉਂਕਿ ਜਿਹੜਾ ਕੋਸਾ ਪਾਣੀ ਹੁੰਦਾ ਤੇ ਸਵੇਰੇ ਸਵੇਰੇ ਵਧੀਆ ਪਾਣੀ ਪੀ ਲੈਂਦਾ ਜੀ ਪਸ਼ੂ। ਆਹ ਆਪਣਾ ਲਾਇਆ ਹੋਇਆ ਜੀ, ਆਹ ਦੇਖ ਸਕਦੇ ਹੋ ਤੁਸੀਂ। ਇਹ ਨਾ ਡੰਗਰ ਉਧਰ ਉਧਰ ਹੋ ਕੇ ਖੜਦੇ ਸੀਗੇ, ਇੱਕ ਦੂਜੇ ਦੇ ਉੱਤੇ ਗੋਹਾ ਕਰਦੇ, ਤੇ ਇਹਦੇ ਕਰਕੇ ਆਪਾਂ ਨੇ ਇਹ ਲਾਇਆ ਹੋਇਆ। ਤੇ ਕੁਝ ਮੇਰੇ ਵੀਰ ਡੰਗਰਾਂ ਤੋਂ ਭੈਣਾਂ ਵੀਰ ਸੁੱਖ ਮੰਨਦੇ ਨੇ ਡੰਗਰਾਂ ਤੋਂ, ਪਰ ਇਹ ਜਿਹੜਾ ਕਾਰੋਬਾਰ ਹੈ ਡੰਗਰਾਂ ਦਾ, ਇਹ ਵੀ ਬਹੁਤ ਵਧੀਆ, ਕਿਉਂਕਿ ਇੱਕ ਘਰ ਦਾ ਦੁੱਧ ਪਿਓਰ ਦੁੱਧ ਹੋ ਜਾਂਦਾ ਜੀ। ਆਪਾਂ ਬਾਹਰ ਤੋਂ ਦੁੱਧ ਲੈਂਦੇ ਹਾਂ, ਪਤਾ ਨਹੀਂ ਕਿਹੋ ਕਿਹੋ ਜਿਹਾ ਦੁੱਧ ਹੁੰਦਾ। ਇਹ ਜਿਹੜਾ ਆਪਣਾ ਘਰ ਦਾ ਦੁੱਧ ਹੁੰਦਾ, ਬਹੁਤ ਵਧੀਆ ਹੁੰਦਾ। ਇਹਦੇ ਸਿੰਗਾਂ ਨੂੰ ਵੀ ਤੇਲ ਲਾਉਣ ਵਾਲਾ, ਕਿਉਂਕਿ ਕਈ ਦਿਨ ਹੋ ਗਏ ਪਸ਼ੂ ਨਲਾਏ ਨਹੀਂ ਹੈਗੇ ਠੰਡ ਕਰਕੇ। ਆਹ ਸਿੰਗ ਜਿਹੇ ਇਹਦੇ ਤੁਸੀਂ ਦੇਖ ਸਕਦੇ ਹੋ ਬਹੁਤ ਮੁੜ ਰਹੇ ਨੇ। ਬਹੁਤ ਵਧੀਆ ਆਪਣੀ ਘਰ ਦੀ ਝੋਟੀ ਪਾਲੀ ਹੋਈ ਆ ਇਹ। ਆ ਜਾ। ਤੇ ਪਸ਼ੂਆਂ ਦੇ ਉੱਤੇ ਮਿਹਨਤ ਬਹੁਤ ਆਉਂਦੀ ਹੈ ਜੀ। ਇੱਕ ਬੰਦਾ ਕਹਿ ਦਿੰਦਾ ਕਿ ਦੁੱਧ ਇੰਨਾ ਮਹਿੰਗਾ। ਇਹ ਜਿਹੜਾ ਘਰ ਦਾ ਦੁੱਧ ਹੁੰਦਾ, ਪਿਓਰ ਦੁੱਧ ਹੁੰਦਾ ਜੀ ਇਹ। ਤੇ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢਤਾ ਤੇ ਇੱਕ ਆਪਣਾ ਅੰਦਰ ਕਟਰੂ ਵੀ ਖੜਾ ਜੀ ਛੋਟਾ ਜਿਹਾ। ਇਹ ਆਪਣਾ ਛੋਟਾ ਜਿਹਾ ਬੱਚਾ ਜੀ ਇਹ ਵਿਚਾਰਾ। ਇਹਦੇ ਥੱਲੇ ਵੀ ਆਪਾਂ ਗੱਦਾ ਵਿਛਾ ਕੇ ਰੱਖਦੇ ਹਾਂ ਜੀ, ਦੇਖ ਸਕਦੇ ਹੋ। ਖੜਾ ਪਰੇ ਮਰ ਜਾ। ਇਹ ਵੀ ਸਾਲੇ ਦੁੱਧ ਪੀ ਕੇ ਜ਼ਿਆਦੇ ਚਾਮਲ ਜਾਂਦੇ ਨੇ ਕਟਰੂ ਬਛਰੂ, ਕਿਉਂਕਿ ਇਹਨੂੰ ਵੀ ਪੌਣਾ ਕਿਲੋ ਦੁੱਧ ਦਾ ਮਿਲਦਾ ਰੋਜ਼, ਬੋਤਲ ਭਰ ਕੇ ਦੁੱਧ ਦੀ ਪਿਲਾਉਂਦੇ ਆਪਾਂ ਇਹਨੂੰ।
ਲਾਲ ਰੰਗ ਦਾ ਇਹਦੇ ਰੱਸਾ ਪਾਇਆ ਵਾ, ਦੇਖ ਸਕਦੇ ਹੋ ਤੁਸੀਂ, ਜੋ ਕਿ ਲਾਲ ਰੰਗ ਖਤਰੇ ਦੀ ਨਿਸ਼ਾਨੀ ਹੁੰਦੀ ਹੈ। ਇਹਨਾਂ ਥੱਲੇ ਆਪਾਂ ਗੱਦਾ ਵੀ ਵਿਛਾਇਆ ਹੋਇਆ, ਇਸ ਤਰ੍ਹਾਂ ਮੈਟ ਵਿਛਾ ਕੇ ਰੱਖਦੇ ਹਾਂ, ਡੰਗਰ ਨੂੰ ਬੈਠਣ ਦੇ ਵਿੱਚ ਕੋਈ ਤਕਲੀਫ ਨਹੀਂ ਆਉਂਦੀ ਹੈਗੀ। ਤੇ ਆਪਾਂ ਹੁਣ ਅੰਦਰ ਤੋਂ ਇਹ ਸਾਰਾ ਸਾਫ਼ ਕਰ ਦੇਣਾ ਜੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੰਦਰ ਘਸਮਾਨ ਪਾਇਆ ਹੋਇਆ ਡੰਗਰਾਂ ਨੇ। ਆਹ ਦੇਖੋ, ਇਹ ਆਪਾਂ ਆਪਣੇ ਛੋਟੇ ਜਿਹੇ ਕੱਟੇ ਨੂੰ ਵਿੱਚ ਦਾਣਾ ਰਲਾਇਆ ਹੋਇਆ ਇਹਦੇ ਤਸਲੇ ਵਿੱਚ ਪਾ ਕੇ ਕੱਖ, ਕਿਉਂਕਿ ਅੱਜ ਕੱਲ੍ਹ ਜਿਹੜੇ ਡੰਗਰ ਨੇ ਇਹ ਵਧੀਆ ਖੁਰਾਕ ਖਾ ਕੇ ਹੀ ਵਧੀਆ ਦੁੱਧ ਵਾਰ ਦਿੰਦੇ ਨੇ। ਲੈ ਫੜ ਓਏ ਵੀ ਪੀ ਲੈ, ਪੀ ਲੈ ਫਟਾਫਟ, ਹੋਰ ਵੀ ਕੰਮ ਕਰਨੇ ਨੇ ਮੈਂ। ਹਾਂ, ਕਿਵੇਂ ਨਾਸਾਈਆਂ ਕਰਦਾ। ਪੀ ਲੈ, ਪੀ ਲੈ। ਮਾਂ ਨੂੰ ਘੱਟ ਚੁੰਗਦਾ ਇਹ, ਚੁੰਗਣੀ ਨੂੰ ਜ਼ਿਆਦਾ ਚੁੰਗਦਾ। ਪੀ ਲੈ, ਪੀ ਲੈ, ਪੀ ਲੈ। ਇਹ ਬਹੁਤ ਹੀ ਕਿਊਟ ਬੱਚਾ ਜੀ ਇਹ। ਆਹ ਸਿੰਗ ਦੇਖ ਲਓ ਤੁਸੀਂ, ਇਹ ਸਿੰਗ ਵੀ ਕੱਢਣ ਲੱਗ ਗਿਆ। ਆਹ ਦੇਖੋ, ਸਿੰਗ ਕਾਲੇ ਰੰਗ ਦੇ ਸਿੰਗ ਨੇ ਇਹਦੇ। ਆਹ ਦੇਖੋ, ਪੀਲਾ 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 ਪੀਲਾ, ਰੱਜ ਲਾ, ਰੱਜ ਲਾ ਪੀ ਕੇ। ਇੱਕ ਦੂਏ ਦੇ ਉੱਪਰ ਚੜ ਚੜ ਜਾਓ। ਇਹ ਇੱਕ ਦੂਏ ਦੇ ਉੱਪਰ ਨੂੰ ਹੋ ਕੇ ਨਹੀਂ ਗੋਹਾ ਕਰਦੀਆਂ। ਲਿਆ ਨਹੀਂ ਛੱਡਦਾ ਇਹ। ਲਓ ਜੀ, ਠੰਡ ਬਹੁਤ ਆ, ਹੁਣ ਆਪਾਂ ਇਹਦੇ ਤੇ ਬੋਰੀ ਵੀ ਦੇ ਦਿੰਦੇ ਹਾਂ, ਕਿਉਂਕਿ ਨਿੱਘ ਜੀ ਕਰਕੇ ਬੈਠਾ ਰਹਿੰਦਾ। ਤੇ ਆਪਾਂ ਹੁਣ ਅੰਦਰ ਤੋਂ ਜਿਹੜਾ ਇਹਨਾਂ ਦਾ ਗੋਹਾ ਕੂੜਾ ਜੋ ਵੀ ਹੈਗਾ ਅੰਦਰ ਤੋਂ ਸਾਫ਼ ਕਰ ਦੇਂਗੇ। ਤੇ ਪਹਿਲਾਂ ਤਾਂ ਇਹਨੂੰ ਧੋ ਦਈਏ ਚੰਗੀ ਤਰ੍ਹਾਂ, ਧੋ ਕੇ ਚੰਗੀ ਤਰ੍ਹਾਂ ਰੱਖਾਂਗੇ ਇਹਨੂੰ। ਲਓ ਜੀ, ਜਿਹੜਾ ਖੁਰਲੀ 'ਚ ਕੱਖ ਪਏ ਸੀਗੇ ਬਚੇ ਹੋਏ, ਆਪਾਂ ਹੁਣ ਇਹਨੂੰ ਬਾਹਰ ਸੁੱਟ ਦੇਣੇ ਆ। ਹਟਾ ਹਟ, ਕੱਖ ਖਾ ਲੈਣਗੇ ਇਹ। ਜਿਹੜੇ ਬਚੇ ਅੰਦਰ ਪਏ ਸੀਗੇ ਉਹ ਬਾਹਰ ਪਾਤੇ ਆਪਾਂ ਨੇ।
ਖਾ ਲਓ। ਜਾ ਓਏ। ਥੱਲੇ ਤੋਂ ਆਪਾਂ ਥੱਲੇ ਪਰਾਲੀ ਟੁੱਕੀ ਹੋਈ ਹੈ ਜੀ, ਉਹ ਥੱਲੇ ਗੇਰ ਦਿੰਦੇ ਹਾਂ ਤਾਂ ਕਿ ਨਿੱਘ ਰਹਿੰਦੀ ਹੈ ਥੱਲੇ ਫਰਸ਼ ਤੋਂ, ਕਿਉਂਕਿ ਫਰਸ਼ ਠੰਡਾ ਰਹਿੰਦਾ ਇਹ ਕਰਕੇ। ਤੇ ਆਪਾਂ ਹੁਣ ਅੰਦਰੋਂ ਝਾੜੂ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਜੀ ਇਹ, ਕਿਉਂਕਿ ਸ਼ਾਮ ਨੂੰ ਆਪਾਂ ਫੇਰ ਅੰਦਰ ਬੰਨਣੀ ਹੈ ਜੀ, ਇਹਦੇ ਕਰਕੇ ਸਾਫ਼ ਕਰ ਦੇਣਾ ਇਹ ਚੰਗੀ ਤਰ੍ਹਾਂ ਤੇ ਸੁੱਕ ਜਾਣਾ ਇਹ ਫਿਰ ਸ਼ਾਮ ਤੱਕ ਵਧੀਆ। ਜਿਹੜੇ ਮੇਰੇ ਵੀਰ ਦੁੱਧ ਲੈਂਦੇ ਨੇ ਘਰਾਂ ਤੋਂ, ਦੁੱਧ ਲੈਣ ਵੇਲੇ ਰੇਟ ਨਾ ਦੇਖਿਆ ਕਰੋ, ਕਿਉਂਕਿ ਡੰਗਰਾਂ ਦੇ ਉੱਤੇ ਮਿਹਨਤ ਬਹੁਤ ਆਉਂਦੀ ਹੈ। ਇੱਕ ਤਾਂ ਤੁਹਾਨੂੰ ਪਿਓਰ ਦੁੱਧ ਮਿਲਦਾ ਘਰ ਦਾ, ਤੇ ਰੇਟ ਨਾ ਦੇਖਿਆ ਕਰੋ, ਰੇਟ ਜਿੰਨਾ ਹੁੰਦਾ ਉਨਾ ਦੇ ਦਿਆ ਕਰੋ ਅਗਲੇ ਨੂੰ ਖੁਸ਼ ਹੋ ਕੇ, ਤਾਂ ਕਿ ਤੁਹਾਨੂੰ ਪਿਓਰ ਦੁੱਧ ਪੀਣ ਨੂੰ ਮਿਲ ਸਕੇ। ਆਪਾਂ ਇਹਨੂੰ ਚੰਗੀ ਤਰ੍ਹਾਂ, ਇਹ ਦੋ ਮੈਟ ਵਿਛੇ ਹੋਏ ਨੇ ਵੀ ਆਪਾਂ ਬਾਹਰ ਕੱਢਣੇ ਨੇ, ਤੇ ਪਹਿਲਾਂ ਆਪਾਂ ਉੱਪਰ ਉੱਪਰੋਂ ਇਹ ਤੂੜੀ ਸਾਰੀ ਹਟਾਈ ਹੈ ਜੀ। ਤੇ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਦੇਣਾ ਮੈਟਾਂ ਨੂੰ, ਕਿਉਂਕਿ ਨਾ ਮੈਟਾਂ ਥੱਲੇ ਗਿੱਲਾ ਰਹਿੰਦਾ ਨਾ, ਮੈਟ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਣੇ ਨੇ ਧੋ ਕੇ। ਇਹਨਾਂ ਨੂੰ ਪਾਣੀ ਮਾਰ ਦੇਣਾ ਜੀ, ਕਿਉਂਕਿ ਫਿਰ ਆਪਾਂ ਸ਼ਾਮ ਨੂੰ ਫੇਰ ਵਿਛਾਉਣੇ ਨੇ ਮੱਝਾਂ ਦੇ ਥੱਲੇ, ਕਿਉਂਕਿ ਮੱਝਾਂ ਬਹੁਤ ਚਾਅ ਦੇ ਨਾਲ ਬੈਠ ਜਾਂਦੀਆਂ ਨੇ ਇਹਨਾਂ ਮੈਟਾਂ ਤੇ। ਥੱਲੇ ਇਹਨਾਂ ਦੇ ਫਰਸ਼ ਦੇ ਉੱਤੇ ਗੋਡੇ ਘਸ ਜਾਂਦੇ ਨੇ ਜੀ ਬੈਠਣ ਦੇ ਨਾਲ, ਤੇ ਇਹਦੇ ਨਾਲ ਆਰਾਮ ਦੇ ਨਾਲ ਪਸ਼ੂ ਮੈਟ ਦੇ ਉੱਤੇ ਬੈਠਦਾ ਜੀ, ਬਹੁਤ ਵਧੀਆ ਲੱਗਦਾ ਪਸ਼ੂ ਨੂੰ। ਇਹ ਆਪਣੀ ਕੈਨੀ ਹੈ ਜਿਹੜਾ ਕਿ ਆਪਾਂ ਕੁਛ ਤਾਂ ਆਪਣੇ ਘਰ ਦੇ ਵਿੱਚ ਬਾਨਾਂ ਲਾਈਆਂ ਹੋਈਆਂ ਨੇ, ਲੱਗੀਆਂ ਹੋਈਆਂ ਨੇ ਦੁੱਧ ਲਿਜਾਣ ਵਾਸਤੇ, ਤੇ ਜਿਹੜਾ ਬਚਦਾ ਉਹ ਆਪਾਂ ਡੈਰੀ ਦੇ ਵਿੱਚ ਦੁੱਧ ਪਾ ਦਿੰਦੇ ਹਾਂ ਜੀ ਪਸ਼ੂਆਂ ਦਾ। ਇਸ ਤਰ੍ਹਾਂ ਇਹਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਖੜਾ ਕਰ ਦੇਣਾ ਮੈਟ ਨੂੰ।
ਇਹ ਆਪਾਂ ਇੱਕ ਮੈਟ ਸੀਗਾ ਆਪਣੇ ਕੋਲ, ਉਹ ਥੋੜਾ ਜਿਹਾ ਖਰਾਬ ਹੋ ਗਿਆ ਸੀਗਾ, ਵੱਢਤਾ ਸੀਗਾ ਆਪਾਂ ਨੇ। ਵੱਢ ਕੇ ਆਪਾਂ ਜਿਹੜਾ ਛੋਟਾ ਬੱਚਾ ਉਹਦੇ ਥੱਲੇ ਵਿਛਾਉਂਦੇ ਹੁੰਦੇ ਜੀ ਇਹਨੂੰ, ਕਿਉਂਕਿ ਇਹ ਜਿਹੜੇ ਬੱਚੇ ਹੁੰਦੇ ਨੇ ਇਹਨਾਂ ਨੂੰ ਠੰਡ ਬਹੁਤ ਛੇਤੀ ਲੱਗ ਜਾਂਦੀ ਹੈ। ਇਸ ਕਰਕੇ ਇਹ ਮੈਟ ਇਹਦੇ ਥੱਲੇ ਵਿਛਾਇਆ ਹੋਇਆ। ਜਿਹੜੇ ਮੇਰੇ ਵੀਰ ਭੈਣਾਂ ਡੰਗਰਾਂ ਤੋਂ ਸੂਗ ਮੰਨਦੇ ਨੇ, ਉਹ ਪਲੀਜ਼ ਸੂਗ ਨਾ ਮੰਨਿਆ ਕਰੋ, ਕਿਉਂਕਿ ਜਿਹੜਾ ਘਰ ਦਾ ਦੁੱਧ ਹੁੰਦਾ ਬਹੁਤ ਪਿਓਰ ਹੁੰਦਾ। ਆਪਾਂ ਨੂੰ ਸਾਰਿਆਂ ਨੂੰ ਇੱਕ ਇੱਕ ਡੰਗਰ ਤਾਂ ਘਰ ਦੇ ਵਿੱਚ ਰੱਖਣਾ ਚਾਹੀਦਾ, ਤਾਂ ਕਿ ਆਪਾਂ ਨੂੰ ਪਿਓਰ ਦੁੱਧ ਪੀਣ ਨੂੰ ਮਿਲ ਸਕੇ। ਆ ਤੁਸੀਂ ਦੇਖ ਸਕਦੇ ਹੋ ਆਪਣੇ ਖੜੇ ਨੇ ਜੀ ਮੱਝਾਂ, ਤੁਹਾਡੇ ਨਾਲ ਕਰੀ ਆ ਗੱਲਬਾਤ ਮੱਝਾਂ ਬਾਰੇ। ਜੇਕਰ ਸਾਡਾ ਬਣਾਇਆ ਹੋਇਆ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। ਧੰਨਵਾਦ ਹੈ ਸਾਰਿਆਂ ਦਾ।